ਤੁਸੀਂ ਦੇਖ ਰਹੇ ਜੀ Border Bhatti News, ਮੈਂ ਮੋਹਰਾਜ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਅੰਮ੍ਰਿਤਸਰ ਜੌੜਾ ਫਾਟਕ। ਇੱਕ ਪਰਿਵਾਰ ਗੁਹਾਰ ਲਾ ਰਿਹਾ ਮਦਦ ਦੀ। ਮਦਦ ਕਾਹਦੀ ਕਰਨੀ ਆ, ਉਹ ਤੁਹਾਨੂੰ ਬਾਅਦ ਚ ਤੁਹਾਨੂੰ ਦੱਸਾਂਗੇ। ਗੱਲਬਾਤ ਕਰਦੇ ਹਾਂ ਕਿ ਨੌਜਵਾਨ ਬੱਚਾ ਆਪਾਂ ਕਹਿ ਸਕਨੇ ਹੈਗੇ ਹਾਂ, ਸੁਣਨ ਤੋਂ ਸਮਰੱਥ, ਕੰਨਾਂ ਤੋਂ ਆਵਾਜ਼ ਤੋਂ ਹੋ ਗਿਆ ਬੋਲਾ। ਕਿਹੜੀ ਬਿਮਾਰੀ ਨਾਲ ਹੋਇਆ ਵਾ, ਗੱਲਬਾਤ ਕਰਦੇ ਹਾਂ। ਪਹਿਲਾਂ ਮੈਂ ਤੁਹਾਨੂੰ ਮਿਲਾਉਂਦੇ ਹਾਂ ਉਹਦੇ ਪਿਓ ਦੇ ਨਾਲ, ਸਾਰੀ ਗੱਲਬਾਤ ਦੱਸਦੇ ਆ ਵੀ ਕੀ ਕਾਰਨ ਜਿਹੜੀ ਬਿਮਾਰੀ ਜਿਹੜੀ ਕਿਸ ਕਾਰਨ ਜਿਹੜਾ ਇੱਥੋਂ ਤੱਕ ਨੌਬਤ ਆਈ ਹੈ ਜੀ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਰਿੰਕੂ ਹੈ ਜੀ।
ਕੀ ਗੱਲ ਹੋਈ ਜੀ ਜਿਹੜੀ ਬੱਚੇ ਦੀ ਜਿਹੜੀ ਸੁਣਨ ਸ਼ਕਤੀ ਜਿਹੜੀ ਚਲ ਗਈ ਆ, ਕਿਸ ਬਿਮਾਰੀ ਦੇ ਨਾਲ ਮਤਲਬ ਇੱਥੋਂ ਤੱਕ ਨੌਬਤ ਪਹੁੰਚੀ?
ਇਹ ਬੱਚੇ ਨੂੰ 2 ਦਿਨ ਬੁਖਾਰ ਹੋਇਆ ਸੀ, ਤੀਜੇ ਦਿਨ ਇਹ ਬੱਚੇ ਦੇ ਦਿਮਾਗ ਨੂੰ ਬੁਖਾਰ ਚੜ੍ਹ ਗਿਆ ਤੇ ਫਿਰ ਇਹ ਕੋਮਾ ਦੇ ਵਿੱਚ ਚਲ ਗਿਆ। 14 ਦਿਨ ਇਹ ਕੋਮਾ ਦੇ ਵਿੱਚ ਰਿਹਾ ਤੇ ਉੱਥੇ ਸਾਡਾ ਇਲਾਜ ਹੋਇਆ, ਸਾਰਾ ਕੁਝ ਕੀਤਾ। 21-22 ਦਿਨ ਅਸੀਂ ਹਸਪੀਟਲ ਦੇ ਵਿੱਚ ਰਹੇ ਹਾਂ, 5, 5.5 ਲੱਖ ਰੁਪਈਆ ਸਾਡਾ ਲੱਗ ਗਿਆ। ਹੁਣ ਇਹਦੇ ਆਣ ਕੇ ਕੰਨਾਂ ਦੀ ਆਵਾਜ਼ ਬੰਦ ਹੋ ਗਈ ਆ, ਉਹੀ ਜੋੜ ਪੈ ਗਿਆ ਸੀ। ਉਦੋਂ ਜੋੜ ਪੈਣ ਦੇ ਕਰਕੇ ਇਹਦੇ ਕੰਨਾਂ ਦੀ ਆਵਾਜ਼ ਬੰਦ ਹੋ ਗਈ ਤੇ ਡਾਕਟਰਾਂ ਨੇ 6 ਲੱਖ ਰੁਪਈਆ ਮੰਗਿਆ ਕਿ ਇਹਦੀ ਆਵਾਜ਼ ਫੇਰ ਆਉਣ ਵਾਸਤੇ, ਤੇ ਜੇ ਅਸੀਂ ਨਹੀਂ ਇਹਦਾ ਆਪਰੇਸ਼ਨ ਕਰਵਾਉਂਦੇ ਤੇ ਫਿਰ ਇਹਦੀ ਜਿਹੜੀ ਬੋਲਣ ਦੀ ਆਵਾਜ਼ ਆ ਉਹ ਵੀ ਚੱਲ ਜੂਗੀ, ਮੈਂਟਲ ਵੀ ਹੋ ਸਕਦਾ ਹੈ। ਇਹ ਡਾਕਟਰਾਂ ਨੇ ਸਾਨੂੰ ਕਿਹਾ, ਉਹਨਾਂ ਨੇ ਪਰਚੀ ਸਾਨੂੰ ਦਿੱਤੀ ਹੈ ਲਿਖ ਕੇ।
ਦਿਖਾਓ ਜੀ, ਕੀ ਹੈ ਪਰਚੀ ਜੀ?
ਆਹ ਲਓ ਜੀ, ਇਹਦੇ ਤੇ ਲਿਖਿਆ ਕਿ ਮਹੀਨੇ ਡੇਢ ਮਹੀਨੇ ਦੇ, ਮਹੀਨਾ ਹੀ ਅੱਵਲ ਤੇ ਉਹ ਤੇ ਕਹਿੰਦੇ ਕਿ ਮਹੀਨੇ ਦੇ ਵਿੱਚ ਵਿੱਚ ਤੁਸੀਂ ਇਹਦਾ ਕੰਨ ਦਾ ਨਹੀਂ ਆਪਰੇਟ ਕਰਾਓਗੇ ਤੇ ਫਿਰ ਇਹ ਬੱਚੇ ਦੀ ਬੋਲਣ ਦੀ ਸ਼ਕਤੀ ਬੰਦ ਹੋ ਜਾਏਗੀ। 6,11,750 ਰੁਪਇਆ ਉਹਨਾਂ ਨੇ ਮੰਗਿਆ ਡਾਕਟਰ ਸਾਹਿਬ ਨੇ ਆਪਰੇਸ਼ਨ ਕਰਨ ਦਾ। ਬਾਹਰੋਂ ਮਸ਼ੀਨ ਆਏਗੀ ਆਪਰੇਸ਼ਨ ਕਰਨ ਵਾਸਤੇ ਤੇ।
ਜਿਹੜੀ ਕਿ ਸਾਰੀ ਜਿਹੜੀ ਪੂੰਜੀ ਹੈ, ਤੁਸੀਂ ਜਿੰਨੀ ਵੀ ਕਮਾਈ ਤੁਸੀਂ ਕੀਤੀ ਹੈਗੀ ਆ, ਉਹ ਤੁਹਾਡੀ ਹਸਪੀਟਲ ਦੇ ਵਿੱਚ ਲੱਗ ਚੁੱਕੀ ਆ।
ਹਾਂਜੀ।
ਠੀਕ ਹੈ ਜੀ, ਤੁਸੀਂ ਕਰਦੇ ਕੀ ਹੋ ਜੀ?
ਮੈਂ ਮਿਸਤਰੀ ਦਾ ਕੰਮ ਕਰਦਾ ਜੀ, ਦਿਹਾੜੀਦਾਰ ਬੰਦਾ ਹਾਂ ਜੀ। ਜਿੰਨੇ ਮੇਰੇ ਕੋਲ ਹੈਗੇ ਪੂੰਜੀ, ਮੈਂ ਸਭ ਹੂੰਝ ਹਾਂਜ ਕੇ ਲਾ ਤੇ, ਕੁਝ ਰਿਸ਼ਤੇਦਾਰਾਂ ਕੋਲ ਫੜ ਕੇ ਲਾ ਦਿੱਤੇ ਆ। ਹੁਣ ਮੇਰੇ ਕੋਲ ਇੰਨੀ ਵਾਹ ਨਹੀਂ ਹੈਗੀ ਲਾਉਣ ਜੋਗੇ, ਤੇ ਮੈਂ ਸਾਰਿਆਂ ਅੱਗੇ ਮਦਦ ਕਰਦਾ ਹਾਂ, ਮੇਰੀ ਮਦਦ ਕੀਤੀ ਜਾਵੇ। ਮੈਂ ਬਹੁਤ ਘਰੋਂ ਮਾੜਾ, ਮੇਰੇ ਬੱਚੇ ਦਾ ਇਲਾਜ ਕਰਵਾਇਆ ਜਾਵੇ।
ਗੱਲ ਕਰਦੇ ਹਾਂ ਜੀ, ਹਰ ਇੱਕ ਮਾਂ ਪਿਓ ਨੂੰ ਹੁੰਦਾ ਵੀ ਸਾਡਾ ਬੱਚਾ ਪੜ੍ਹਿਆ ਲਿਖਿਆ ਸੁਣ ਸਕੇ ਹਰ ਤਰ੍ਹਾਂ ਨੂੰ ਜਿਹੜਾ ਵਾ ਮਾਂ ਨੂੰ ਆਪਣੀ। ਆਓ ਉਹਨਾਂ ਦੀ ਮਾਤਾ ਨਾਲ ਵੀ ਗੱਲ ਕਰਦੇ ਹਾਂ ਵੀ ਇਸ ਬਾਰੇ ਉਹ ਕੀ ਕਹਿਣਾ ਚਾਹੁਣਗੇ ਜੀ।
ਕੀ ਕਹਿਣਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਬੋਲਾਂ। ਤੇ ਬਸ ਇੰਨਾ ਚਾਹੁੰਦੀ ਕਿ ਮੇਰਾ ਪੁੱਤ ਠੀਕ ਹੋ ਜੇ।
ਕੀ ਕਾਰਨ ਹੋਇਆ ਸੀ ਇਹ ਜਿਹੜੀ ਇੱਥੋਂ ਤੱਕ ਨੌਬਤ ਪਹੁੰਚੀ ਹੈ?
ਬੁਖਾਰ ਹੀ ਸਿਰ ਨੂੰ ਚੜ੍ਹਿਆ, ਬੁਖਾਰ ਚੜ੍ਹ ਗਿਆ ਸਿਰ ਨੂੰ, ਤੇ ਉਸ ਤੋਂ ਬਾਅਦ 10-11 ਦਿਨ ਕੋਮਾ 'ਚ ਵੀ ਰਿਹਾ ਏ।
ਵੈਂਟੀਲੇਟਰ 'ਤੇ ਰਿਹਾ ਹੈ। ਸ਼ਹੀਦਾਂ ਲਾਗੇ ਰਾਮਦਾਸ ਹੋਸਪਿਟਲ ਵੈਂਟੀਲੇਟਰ 'ਤੇ ਰਿਹਾ। ਬਾਅਦ 'ਚ ਉਹਨਾਂ ਨੇ ਹੋਠੀਆਂ ਭੇਜਤਾ ਰਾਮਦਾਸ, ਉੱਥੇ ਜਾ ਕੇ ਠੀਕ ਹੋਇਆ, ਉੱਥੇ ਇਹਨੂੰ ਹੋਸ਼ ਆਈ ਆ। 14-15 ਦਿਨ ਬਾਅਦ ਹੋਸ਼ ਆਈ। 22-23 ਦਿਨ ਅਸੀਂ ਹੋਸਪਿਟਲ ਰਹੇ ਇਹਨੂੰ ਲੈ ਕੇ। ਉਦੋਂ ਵੀ 5, 5.5 ਲੱਖ ਲੱਗ ਚੁੱਕਿਆ ਸੀ। ਉਦੋਂ ਅਸੀਂ ਰਿਸ਼ਤੇਦਾਰਾਂ ਕੋਲ ਲਏ, ਬਾਹਰੋਂ ਕੇ ਨਹੀਂ, ਰਿਸ਼ਤੇਦਾਰਾਂ ਕੋਲ ਹੀ ਵਿਆਜੀ ਫੜ ਫੜ ਕੇ ਕਿ ਚਲੋ ਤੁਹਾਨੂੰ ਦੇ ਦਾਂਗੇ। ਸਾਰੇ ਉਦੋਂ ਇਲਾਜ ਕੀਤਾ ਇਹਦਾ। ਹੁਣ ਫੇਰ ਡਾਕਟਰਾਂ ਨੇ 6 ਲੱਖ ਕਹਿੰਦੇ ਦਓ, ਨਹੀਂ ਆਪਰੇਸ਼ਨ ਕਰਾਵਾਂਗੇ ਤੇ ਪਾਗਲ ਹੋ ਜਾਏਗਾ, ਗਲੇ ਦੀ ਆਵਾਜ਼ ਵੀ ਚਲੇ ਜਾਏਗੀ, ਇਹ ਬੋਲੇਗਾ ਨਹੀਂ। ਤੇ ਪਾਗਲ ਹੋ ਗਿਆ ਜਵਾਨ ਪੁੱਤ, ਤੇ ਕੀ ਕਰਨਾ, ਕਿਸੇ ਜੋਗਾ ਨਹੀਂ।
ਹੁਣ ਤੁਸੀਂ ਕੋਈ ਸੰਸਥਾ ਜਿਹੜੀਆਂ ਨੇ, ਧਾਰਮਿਕ ਸੰਸਥਾ ਨੇ, ਦਾਨੀ ਸੱਜਣ ਹੈਗੇ ਨੇ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰੋਗੇ?
ਅਸੀਂ ਇਹੀ ਚਾਹੁੰਦੇ ਕਿ ਸਾਡੀ ਮਦਦ ਕੀਤੀ ਜਾਵੇ ਥੋੜ੍ਹੀ ਬਹੁਤੀ, ਜਿੰਨੀ ਹੋ ਸਕਦੀ ਸਾਡੀ ਹੈਲਪ ਹੋਵੇ ਕਿ ਅਸੀਂ ਆਪਣੇ ਬੱਚੇ ਦਾ ਆਪਰੇਸ਼ਨ ਕਰਵਾ ਲਈਏ, ਇਹਨੂੰ ਠੀਕ ਕਰਵਾ ਲਈਏ।
ਤੁਹਾਨੂੰ ਉਹ ਵੀ ਨੌਜਵਾਨ ਜਿਹੜਾ ਵਾ, ਲੜਕਾ ਵਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਮੈਂ ਥੋੜ੍ਹਾ ਜਿਹਾ ਹਟ ਕੇ ਪਹਿਲਾਂ ਉਹਨਾਂ ਨੂੰ ਆਵਾਜ਼ ਮਾਰਾਂਗਾ, ਦੇਖਣੇ ਆ ਵੀ ਵਾਕਿਆ ਸੁਣਦਾ ਜਾਂ ਨਹੀਂ ਸੁਣਦਾ ਜੀ। ਹਾਂ, ਕੀ ਹਾਲ ਹੈ ਛੋਟੇ? ਛੋਟੇ ਪੁੱਤ, ਕੀ ਹਾਲ ਹੈ? ਨਹੀਂ ਸੁਣਾਈ ਦਿੰਦਾ? ਨਹੀਂ ਸੁਣਾਈ ਦਿੰਦਾ? ਦੇਖਿਆ ਜੀ ਤੁਸੀਂ ਵੀ, ਆਪਾਂ ਕੋਸ਼ਿਸ਼ ਕੀਤੀ ਆ ਵੀ ਥੋੜ੍ਹਾ ਜਿਹਾ ਹਟ ਕੇ ਇੱਥੋਂ ਬੁਲਾਉਣ ਦੀ, ਪਰ ਉਹਨੇ ਇਸ਼ਾਰਾ ਕਰਤਾ ਵੀ ਮੈਨੂੰ ਨਹੀਂ ਸੁਣਦਾ ਹੈਗਾ। ਫੇਰ ਦੁਬਾਰਾ ਹੁਣ ਚੱਲਦੇ ਆ ਉਹਨਾਂ ਦੇ ਫਾਦਰ ਕੋਲ, ਉਹ ਵੀ ਮਤਲਬ ਵੀ ਜਿਹੜੀ ਹੈਗੀ ਆ ਅਪੀਲ ਜਿਹੜੀ ਕਰਦੇ ਆ। ਚਲੋ ਪਹਿਲਾਂ ਤੁਹਾਨੂੰ ਤਾਂ ਜਿਹੜਾ ਨੌਜਵਾਨ ਆ ਮੇਰੇ ਸਾਹਮਣੇ ਜਿਹੜਾ ਹੈ ਵੇ ਖਲੋਤਾ ਵਾ, ਆਪਾਂ ਹੁਣ ਉਹਨੂੰ ਥੋੜ੍ਹੀ ਜਿਹੀ ਲਾਗੇ ਹੋ ਕੇ ਜਿਹੜੀ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੀ ਪ੍ਰੋਬਲਮ ਆ ਗਈ ਆ?
ਬਿਮਾਰ ਹੋ ਗਿਆ ਸੀ, ਉਹਦੇ ਨਾਲ ਸੁਣਨਾ, ਬਿਮਾਰ ਹੋ ਗਿਆ ਸੀ ਨਾ, ਬੁਖਾਰ ਸਿਰ ਨੂੰ ਚੜ੍ਹ ਗਿਆ ਸੀ, ਉਹਦੇ ਨਾਲ ਸੁਣਨਾ ਬੰਦ ਹੋ ਗਿਆ।
ਹੁਣ ਆਵਾਜ਼ ਸੁਣਾਈ ਦਿੰਦੀ ਆ?
ਨਹੀਂ, ਹੁਣ ਨਹੀਂ ਸੁਣਦਾ।
ਨਹੀਂ ਸੁਣਾਈ ਦਿੰਦੀ ਆਵਾਜ਼?
ਨਹੀਂ, ਹੁਣ ਨਹੀਂ ਸੁਣਦਾ।
ਦੇਖੋ ਜੀ ਤੁਸੀਂ, ਆਪਾਂ ਕਲੀਅਰ ਕਰ ਜਿਹੜੀ ਆ ਤੁਹਾਨੂੰ ਰੀਲ ਜਿਹੜੀ ਉਹ ਵੀ ਦਿਖਾ ਦਿੱਤੀ ਆ ਵੀ ਬੱਚਾ ਜਿਹੜਾ ਵਾ ਥੋੜ੍ਹੀ ਜਿਹੀ ਜ਼ੁਬਾਨ ਤੋਂ ਵੀ ਥਥਲਾਉਂਦਾ ਹੈਗਾ ਵਾ। ਕਾਰਨ ਕੀ ਸੀ? ਉਸ ਬਿਮਾਰੀ ਨੇ ਜਿਹੜਾ ਨਾ ਇੱਥੋਂ ਤੱਕ ਨੌਬਤ ਪਹੁੰਚਾ ਦਿੱਤੀ ਹੈਗੀ ਆ। ਆਓ ਚੱਲਦੇ ਆ ਫਿਰ ਉਹ ਦੁਬਾਰਾ ਫਾਦਰ ਸਾਹਿਬ ਨਾਲ। ਤੁਸੀਂ ਹੁਣ ਜਿਹੜੀਆਂ ਸੰਸਥਾ ਨੇ, ਧਾਰਮਿਕ ਸੰਸਥਾ ਨੇ, ਹੋਰ ਵੀ ਬੜੀਆਂ ਸੰਸਥਾ ਹੈਗੀਆਂ ਨੇ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰੋਗੇ?
ਸਾਡੀ ਇੱਕ ਹੀ ਅਪੀਲ ਹੈ ਜੀ, ਸਾਡੇ ਬੱਚੇ ਦਾ ਇਲਾਜ ਕਰਵਾਇਆ ਜਾਵੇ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੀ ਸੁਣੀ ਜਾਵੇ, ਸਾਡਾ ਬੱਚਾ ਠੀਕ ਹੋ ਜੇ। ਇੱਦਾਂ ਮੈਂਟਲੀ ਹੋ ਗਿਆ, 20-21 ਸਾਲ ਦੀ ਉਮਰ ਹੈ ਜੀ, ਅਸੀਂ ਤਾਂ ਉੱਦਾਂ ਜਿੰਦੇ ਜੀ ਮਰ ਜਾਣਾ ਹੈ। ਸਾਡੇ ਬੱਚੇ ਦੀ ਮਦਦ ਕੀਤੀ ਜਾਵੇ।
Border Bhatti News ਵੱਲੋਂ ਜਿਹੜੀਆਂ ਸੰਸਥਾਵਾਂ ਨੇ, ਅਮੀਰ ਤੋਂ ਅਮੀਰ ਇਸ ਹਿੰਦੁਸਤਾਨ ਦੇ ਪੰਜਾਬ ਵਿੱਚ ਲੋਕ ਰਹਿ ਰਹੇ ਨੇ, ਮਦਦ ਕਰਨੀ ਕਿਸੇ ਹੋਵੇਗੀ ਤੇ 10 ਰੁਪਏ ਕੋਈ ਮਾਇਨੇ ਨਹੀਂ ਰੱਖਦਾ ਹੈਗਾ। 10 ਰੁਪਏ ਇੱਕ ਮਾਮੂਲੀ ਚੀਜ਼ ਹੈ। ਬੜੀਆਂ ਸੰਸਥਾਵਾਂ ਹੈਗੇ ਨੇ। ਮੈਂ Border Bhatti News ਵੱਲੋਂ ਇੱਕ ਬੇਨਤੀ ਹੱਥ ਜੋੜ ਕੇ ਵੀ ਮੈਂ ਕਰਾਂਗਾ ਵੀ ਇਸ ਪਰਿਵਾਰ ਦੀ ਜਿਹੜੀ ਹੈ ਮਦਦ ਕੀਤੀ ਜਾਵੇ। ਤੁਹਾਨੂੰ ਉਸ ਦਾ, ਇਹਨਾਂ ਦਾ ਜਿਹੜਾ ਵਾ ਅਕਾਊਂਟ ਨੰਬਰ ਵੀ ਔਰ ਮੋਬਾਈਲ ਨੰਬਰ ਵੀ ਤੁਹਾਨੂੰ ਆਪਾਂ ਇੱਥੇ ਦੇਣ ਜਾ ਰਹੇ ਹੈਗੇ ਆ। ਕੋਸ਼ਿਸ਼ ਜ਼ਰੂਰ ਕਰੋ ਜੀ। ਫਿਰ ਦੁਬਾਰਾ ਇੱਕ ਵਾਰੀ ਹੱਥ ਜੋੜ ਕੇ Border Bhatti ਦੀ ਨਿਊਜ਼ ਵੱਲੋਂ ਜਿਹੜੀ ਇੱਕ ਬੇਨਤੀ ਆ ਦਾਨੀ ਸੱਜਣਾਂ ਨੂੰ, ਜਿਹੜੇ ਵੀ ਹੈਗੇ ਨੇ ਕੋਈ, ਇਹਨਾਂ ਨੂੰ ਫਿਰ ਦੁਬਾਰਾ ਇੱਕ ਬੇਨਤੀ ਆ ਵੀ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ, ਕਿਉਂਕਿ ਇਹ ਜਿਹੜਾ ਬੱਚਾ ਵਾ ਹੋਣਹਾਰ ਜਿਹੜਾ ਵਾ ਸੁਣਨ ਵਿੱਚ ਜਿਹੜਾ ਵਾ ਆਪਣੀ ਸਮਰੱਥਾ ਰੱਖ ਸਕੇ ਜੀ। ਆਓ ਤੁਹਾਨੂੰ ਉਹਨਾਂ ਦੇ ਮੋਬਾਈਲ ਨੰਬਰ ਤੇ ਔਰ ਅਕਾਊਂਟ ਨੰਬਰ ਵੀ ਤੁਹਾਨੂੰ ਦਿੰਦੇ ਆ ਜੀ। ਇਹ ਜਿਹੜਾ ਸਾਹਮਣੇ ਤੁਸੀਂ ਇੱਕ ਕਾਗਜ਼ਨੁਮਾ ਦੇਖ ਰਹੇ ਹੋ ਜੀ, ਸ਼੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ ਵਾਲਿਆਂ ਨੇ ਇਹ ਜਿਹੜਾ ਵਾ ਤੁਹਾਨੂੰ ਦੱਸਿਆ ਵੀ 6 ਲੱਖ ਕੋਈ 11,000 ਕੁਝ ਅਮਾਊਂਟ ਜਿਹੜੇ ਹੈਗੇ ਆ, ਉਹਨਾਂ ਨੇ ਦੱਸਿਆ ਵੀ ਇਹ ਮਸ਼ੀਨ ਜਿਹੜੀ ਉਹੀ ਪੈਣੀ ਹੈਗੀ ਆ। ਇਹ ਕੋਈ ਫਰੋਡ ਵਾਲੀ ਕੋਈ ਗੱਲ ਨਹੀਂ ਹੈਗੀ। ਰੀਜਨਲ ਜਿਹੜੀ ਚੀਜ਼ ਹੈਗੀ ਆ, ਉਹ ਤੁਹਾਨੂੰ ਇਹ ਪਰਿਵਾਰ ਜਿਹੜਾ ਅੱਜ ਤੁਹਾਨੂੰ ਦਿਖਾ ਦਿੱਤਾ ਹੈਗਾ ਵਾ। ਮੈਂ ਇੱਕ ਛੋਟਾ ਜਿਹੀ ਪਹਿਲ ਕਦਮੀ ਮਪੀ ਕਰਾਂਗਾ ਆਪਣੇ ਵੱਲੋਂ। ਮੈਂ ਇੱਕ ਥੋੜ੍ਹੀ ਜਿਹੀ ਜਿੰਨੀ ਮੇਰੇ ਕੋਈ ਕਪੈਸਿਟੀ ਹੈਗੀ ਆ ਆਪਣੇ ਵੱਲੋਂ, ਮੈਂ Border Bhatti News ਵੱਲੋਂ ਮੈਂ ਮਾੜਾ ਜਿਹਾ ਇਹਨਾਂ ਨੂੰ ਥੋੜ੍ਹੀ ਜਿਹੀ ਜਿਹੜੀ ਇਹ ਸੇਵਾ ਜਿਹੜੀ ਹੈ ਵੀ ਮੈਂ ਆਪਣੇ ਵੱਲੋਂ ਭੇਟ ਕੀਤੀ ਆ। ਬਾਕੀ ਦੁਬਾਰਾ ਆਪਾਂ ਫੇਰ ਇੱਕ ਵਾਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਇਸ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ।
ਮੇਰੀ ਅਪੀਲ ਇਹੀ ਹੈ ਜੀ, ਮੈਂ ਤੁਹਾਨੂੰ ਇਹ ਆਪਣਾ ਨੰਬਰ ਦੇ ਰਿਹਾ, ਮੇਰੇ ਨੰਬਰ 'ਤੇ ਹੈਲਪ ਕੀਤੀ ਜਾਵੇ, ਮੈਨੂੰ ਪੁੱਛਿਆ ਜਾਵੇ। ਇਹ ਤੋਂ ਬਾਅਦ ਮੈਂ ਤੁਹਾਨੂੰ ਗੂਗਲ ਪੇ ਵੀ ਦੇ ਦਿੰਦਾ ਸਕੈਨਰ ਤੁਹਾਨੂੰ।
ਹੌਲੀ ਹੌਲੀ ਨੰਬਰ।
ਮੇਰਾ ਨੰਬਰ ਹੈਗਾ 6283190176, 6283190176। ਮੇਰਾ ਦੂਜਾ ਨੰਬਰ ਹੈਗਾ ਜੀ 9781487191। ਮੇਰੀ ਭਰਾ ਦੀ ਬਾਂਹ ਫੜੀ ਜਾਵੇ, ਮੇਰੇ ਬੱਚੇ ਦਾ ਇਲਾਜ ਹੋ ਜੇ, ਸਾਨੂੰ ਕੁਝ ਨਹੀਂ ਚਾਹੀਦਾ ਜੀ।